ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਸੌ ਛਿਆਹਠ ਅੰਗ ਤੇ ਸੂਹੀ ਮਹੱਲੇ ਪਹਿਲੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੱਸ ਰਹੇ ਹਨ, ਸਾਹਿਬ ਸੋ ਸਲਾਹੀਏ ਜਿਨ ਜਗਤ ਉਪਾਇਆ। ਵੀ ਉਹਦੀ ਸਿਫਤ ਕਰੀਏ ਜਿਹਨੇ ਸਾਰਾ ਜਗਤ ਪੈਦਾ ਕੀਤਾ। ਅਸੀਂ ਬੰਦੇ ਦੀ ਸਿਫਤ ਕਰਦੇ ਹਾਂ, ਇਹ ਦੁਨਿਆਵੀ ਆ। ਸਾਹਿਬ ਸੋ ਸਲਾਹੀਏ ਜਿਨ ਜਗਤ ਉਪਾਇਆ, ਆਇਆ ਗਿਆ ਕੀ ਨਾ ਆਇਓ ਕਿਉ ਆਵੇ ਜਾਤਾ। ਪ੍ਰੀਤਮ ਸਿਉ ਮਨ ਮਾਨਿਆ ਹਰ ਸੇਤੀ ਰਾਤਾ। ਸਾਡਾ ਮਨ ਮੰਨ ਜਾਵੇ ਮਾਲਕ ਦੇ ਦਰ 'ਤੇ, ਮਾਲਕ ਦੇ ਸ਼ਬਦ ਨਾਲ ਪਤੀ ਜਾਵੇ, ਅਸੀਂ ਸੇਵਾ ਕਰ ਲਈਏ। ਕਿਉ ਗੁਰ ਮੇਲੀ ਕਰ ਆਪਣੇ ਸੋ ਭਰਪੂਰ ਲੈਣਾ, ਭਰਪੂਰ ਲੈਣਾ। ਸੇਵ ਸੇਵਾ ਤਾਂ ਕਰੇ ਸੱਚ ਸ਼ਬਦ ਪਤੀਣਾ। ਜਦ ਸੱਚ ਵਿੱਚ ਧਿਆਨ ਲੱਗਦਾ ਵਾ ਮਾਲਕ ਦੇ ਵਿੱਚ, ਫਿਰ ਸੇਵਾ ਕਰਦਾ, ਫਿਰ ਮਨ ਭਿੱਜਦਾ ਵਾ। ਗੁਰੂ ਨਾਨਕ ਦੱਸਦੇ ਆ, ਮੇਰਾ ਮਨ ਰਾਤਾ ਗੁਣ ਰਵੇ ਮਨ ਭਾਵੇ ਸੋਈ, ਗੁਰ ਕੀ ਪੌੜੀ ਸੱਚ ਕੀ ਸਾਚਾ ਸੁਖ ਹੋਈ। ਜਿਹੜੀ ਉਹ ਆਵਾਜ਼ ਆ, ਉਹ ਗੁਰੂ ਦੀ ਪੌੜੀ ਆ ਸੱਚ ਦੀ। ਚੁਰਾਸੀ ਲੱਖ ਜੂਨ ਬਾਅਦ ਮਿਲੀ ਆਪਾਂ ਨੂੰ। ਜੇ ਇਹ ਚੀਜ਼ ਦਾ ਪਤਾ ਲੱਗਿਆ, ਕਹਿੰਦੇ ਸੁੱਖ ਸਹਿਜ ਆਵੇ ਸੱਚ ਪਾਵੇ, ਸੱਚ ਕੀ ਮਤ ਕਿਉ ਟਲੇ। ਜਾਂ ਅਸੀਂ ਉਹ ਪੌੜੀ ਚੜ੍ਹ ਗਏ ਮਾਲਕ ਦੇ ਦਰ 'ਤੇ, ਆਵਾਜ਼ ਨੂੰ ਸੁਣਨ ਲੱਗ ਗਏ, ਫਿਰ ਮਤ ਟਲਦੀ ਨਹੀਂ ਹੈਗੀ। ਕਿਉਂ ਤਾਂ ਐਂ ਕਹਿੰਦਾ ਗੁਰਮੁਖ ਬੁੱਢੇ ਕਦੇ ਨਹੀਂ ਜਿੰਨਾ ਅੰਤਰ ਸੁਰਤ ਗਿਆ, ਵਿਕਾਰ ਹਟ ਜਾਂਦਾ ਉਹਨਾਂ ਦੇ। ਇਸ਼ਨਾਨ ਦਾਨ ਸੋ ਗਿਆਨ ਮੰਜਨ ਆਪ ਸਲਿਓ ਕਿਉ ਸਲੇ। ਜਿਹੜਾ ਕਪਟ ਵਿੱਚ ਪਿਆ ਸੀ, ਮਾਲਕ ਨੇ ਪਾਇਆ ਸੀ ਆਪ, ਜਦੋਂ ਉਹਨੇ ਪਿਆਰ ਕਰਨਾ, ਉਹਨੇ ਜਿਹੜੇ ਸਾਡੇ ਵਿਕਾਰ ਆ ਸਾਰੇ ਕਰ ਲੈਣੇ ਆ। ਪਰਪੰਚ ਮੋਹ ਵਿਕਾਰ ਥਾਕੇ ਕੂੜ ਕਪਟ ਨਾ ਦੋਈ। ਉੱਥੇ ਕੂੜ ਨਹੀਂ ਹੈਗਾ, ਪੰਜ ਨਹੀਂ ਹੈਗੇ। ਮੇਰਾ ਮਨ ਰਾਤਾ ਗੁਣ ਰਵੇ ਮਨ ਪਾਵੇ ਸੋਈ। ਕਿ ਫਿਰ ਕਿਉਂ ਉਹ ਉਸ ਨੂੰ ਸਾਹਿਬ ਨੂੰ ਸਿਫਤ ਕਰਦਾ ਜਿਹਨੇ ਜਗਤ ਪਾਇਆ। ਸਾਹਿਬ ਸੋ ਸਲਾਹੀਏ ਜਿਨ ਕਾਰਨ ਕੀਆ ਮੈਲ ਲਾਗੀ ਮਨ।
ਮਿਲਿਆ ਕਹਿੰਦੇ ਅੰਮ੍ਰਿਤ ਪੀਆ। ਜਿਹੜੀ ਮੈਲ ਲੱਗੀ ਸੀ ਨਾ, ਜਾਂ ਮਨ ਮਾਲਕ ਨਾਲ ਮਿਲ ਗਿਆ, ਅੰਮ੍ਰਿਤ ਪੀਣ ਲੱਗ ਗਿਆ। ਜਿਹੜੀ ਮੈਲ ਲੱਗੀ ਸੀ ਲਹਿ ਗਈ, ਮੈਲ ਲੱਗ ਗਈ, ਮਨ ਮੈਲਿਆ, ਕਹਿੰਦੇ ਅੰਮ੍ਰਿਤ ਪੀਆ। ਵੀ ਜਦ ਮਨ ਮੈਲਾ ਜਦ ਨਹੀਂ ਅੰਮ੍ਰਿਤ ਪੀਆ, ਜਦ ਮਾਲਕ ਕਿਰਪਾ ਕਰਦਾ ਉਹਦੀ ਆਵਾਜ਼ ਸੁਣਦੇ ਹਾਂ, ਫਿਰ ਮਨ ਦੀ ਮੈਲ ਲਹਿੰਦੀ ਆ। ਮਤ ਅੰਮ੍ਰਿਤ ਪੀਆ ਇਹ ਮਨ ਦੀਆ, ਗੁਰ ਪੈ ਮੋਲ ਕਰਾਏ। ਇਹ ਕਦ ਮਿਲਦਾ ਅੰਮ੍ਰਿਤ? ਜਦ ਅਸੀਂ ਮਨ ਨੂੰ ਵੇਚ ਦਿੰਦੇ ਹਾਂ। ਇਹ ਮਨ ਵੇਚੀ, ਮਨ ਤਨ ਵੇਚੀ ਗੁਰਮੁਖ ਪਿਆਰੇ ਵੇਚ ਦਿੰਦੇ ਆ। ਮਨ ਤਨ ਵੇਚੀ ਸੰਤ ਪਿਆਰੇ ਪ੍ਰੀਤਮ ਦੇ ਮਿਲਾਏ, ਤਰੀਕਾ ਦੱਸ ਦਿੰਦੇ ਆ। ਇਹ ਚੀਜ਼ ਦਾ ਪਤਾ ਲੱਗ ਗਿਆ ਫਿਰ ਆਪਨੜਾ ਪ੍ਰਭ ਸਹਿ ਪਸਾਤਾ ਜਾਂ ਮਨ ਸਾਚੇ ਲਾਇਆ। ਕਹਿੰਦਾ ਉਹਨੇ ਆਪਣੇ ਆਪ ਮਾਲਕ ਨੇ ਬਾਂਹ ਪਕੜ ਕੇ ਨਾਮ ਨਾਲ ਜੋੜ ਲਿਆ, ਆਪ ਲਾ ਲਿਆ। ਤਿਸ ਨਾਲ ਗੁਣ ਗਾਵਾਂ ਜੇ ਤਿਸ ਭਾਵਾਂ, ਕਿਉ ਮਿਲੇ ਹੋਏ ਪਰਾਇਆ। ਵੀ ਹੁਣ ਪਤਾ ਲੱਗ ਗਿਆ ਪਰਾਇਆ ਤਾਂ ਹੈ ਨਹੀਂ, ਮਾਲਕ ਸਾਡਾ ਆਪ ਦਾ ਵਾ। ਉੱਥੇ ਕਿਵੇਂ ਵਾ ਕੀ ਚੱਲਦਾ? ਕਹਿੰਦਾ ਸ਼ਬਦ ਦੇ ਪਤੀਜੇ ਅੰਕੇ ਭੀਜੇ, ਮਹਿਲ ਮਹਿਲਾ ਅੰਤਰੇ, ਆਪ ਕਰਤਾ ਕਰੇ ਸੋਈ, ਪ੍ਰਭ ਆਪ ਅੰਤ ਨਿਰੰਤਰੇ। ਫਿਰ ਉੱਥੇ ਕੀ ਚੱਲਦਾ? ਗੁਰ ਸ਼ਬਦ ਮੇਲਾ ਤਾਂ ਸਹੇਲਾ ਬਾਜੰਤ ਆਨੰਦ ਬਿਨਾ। ਉੱਥੇ ਆਨੰਦ ਸ਼ਬਦ ਚੱਲਦਾ, ਜਿਵੇਂ ਆਨੰਦ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੁੱਖ। ਤਾਂ ਮਾਲਕ ਕਹਿੰਦੇ ਗੁਰ ਸ਼ਬਦ ਮੇਲਾ ਤਾਂ ਸਹੇਲਾ, ਫਿਰ ਸੌਖਾ ਹੁੰਦਾ। ਅਜੰਤ ਅਨਹਦ ਬੀਣਾ, ਗੁਰ ਮਹਿਲੀ ਘਰ ਆਪਣੇ ਸੋ ਭਰਪੂਰ ਲੈਣਾ। ਕਹਿੰਦਾ ਆਪਦੇ ਘਰੇ ਮਾਲਕ ਬਾਜੇ ਵਜਾ ਰਿਹਾ। ਕੀਤਾ ਕਿਆ ਸਲਾਹੀਏ ਕਰ ਵੇਖੇ ਸੋਈ, ਬਾਜੇ ਆਪ ਵਜਾਉਂਦਾ। ਇੱਕ ਸਿਰ ਮਨ ਨੇ ਸੁਣ ਲਿਆ ਗੁਰੂ ਰਾਹੀਂ, ਤਾਂ ਕਿ ਕੀਮਤ ਨਾ ਪਵੇ ਜੇ ਲੋਚੇ ਕੋਈ, ਉਹਦੀ ਕੀਮਤ ਨਹੀਂ ਪਾ ਸਕਦੇ। ਜਿਨ੍ਹਾਂ ਨੇ ਉਹ ਦੇਖ ਲਿਆ ਉਹ ਜੈ ਜੈ ਕਰਦਾ। ਕੀਮਤ ਸੋ ਪਾਵੇ ਆਪ ਜਣਾਵੇ ਆਪ ਭੁੱਲ ਨਾ ਭੁੱਲੇ। ਕਹਿੰਦਾ ਕੀਮਤ ਮਾਲਕ ਆਪ ਪਾਉਂਦਾ, ਉਹ ਨਹੀਂ ਭੁੱਲਦਾ ਹੈਗਾ। ਜੈ ਜੈਕਾਰ ਕਰੇ ਤੁਧ ਭਾਵੇ ਗੁਰ ਕੇ ਸ਼ਬਦ ਅਮੁੱਲੇ। ਉਹ ਜਿਹੜਾ ਸ਼ਬਦ ਮੁੱਲ ਹੈ ਨਾ, ਉਹਦੀ ਆਵਾਜ਼ ਆ, ਉਹਦਾ ਮੁੱਲ ਆ, ਉਹ ਆਪ ਹੀ ਜਾਣਦਾ। ਹੀਣਿਓ ਨੀਚ ਕਰੋ ਬੇਨੰਤੀ, ਸਾਧ ਨਾ ਛੋਡੋ ਭਾਈ। ਕਹਿੰਦਾ ਨੀਵਾਂ ਤੋਂ ਉੱਚਾ ਮਾਲਕ ਕਰਦਾ ਵੀ ਸੱਚ ਨੂੰ ਛੱਡੋ ਨਾ, ਉਹਨੂੰ ਸੁਣੋ। ਨਾਨਕ ਜਿਨ ਘਰ ਦੇਖਿਆ ਦੇਵੇ ਮਤ ਸਾਈ। ਜਾਂ ਪਤਾ ਲੱਗ ਗਿਆ ਫਿਰ ਸੋਹਲੇ ਗਾਏ। ਕੀ ਕਹਿੰਦੇ ਮਾਲਕ?
ਕਹਿੰਦੇ ਸਾਡਾ ਕਾਰਜ ਹੋਣ ਲੱਗ ਗਿਆ। ਸੁਖ ਸੋਹਿਲੜਾ ਹਰ ਧਿਆਵੋ, ਗੁਰਮੁਖ ਹਰ ਫਲ ਪਾਵੋ। ਗੁਰਮੁਖ ਫਲ ਪਾਵੋ ਹਰ ਨਾਮ ਧਿਆਵੋ, ਜਨਮ ਜਨਮ ਕੇ ਦੁੱਖ ਨਿਵਾਰੇ। ਜਦ ਅਸੀਂ ਮਾਲਕ ਨੂੰ ਸੁਣਦੇ ਹਾਂ, ਉਹਨੂੰ ਮਨ ਵਿੱਚ ਵਸਾਉਂਦੇ ਹਾਂ, ਹਿਰਦੇ ਵਿੱਚ, ਤ੍ਰੈ ਗੁਣ ਦੇ ਵਿੱਚ ਅਸੀਂ ਯਾਦ ਰੱਖਦੇ ਹਾਂ, ਧਿਆਉਂਦੇ ਹਾਂ, ਫਿਰ ਸਾਡਾ ਜਿਹੜਾ ਜਨਮ ਜਨਮ ਦੀ ਮੈਲ ਲਹਿੰਦੀ ਆ। ਬਲਿਹਾਰੀ ਗੁਰ ਆਪਣੇ ਵਿਟੋ ਜਿਨ ਕਾਰਜ ਸਭ ਸਵਾਰੇ, ਵੀ ਉਸ ਦੇ ਸਦਕੇ ਜਾਈਏ ਮਾਲਕ ਦੇ, ਜਿਹਨੇ ਸਾਡੇ ਕਾਰਜ ਆਪ ਕੀਤੇ। ਸਾਡੇ ਵਿੱਚ ਕੋਈ ਪਾਵਰ ਨਹੀਂ ਹੈਗੀ। ਹਰ ਪ੍ਰਭ ਕਿਰਪਾ ਕਰੇ ਹਰ ਆਪ ਜਪ, ਸੁਖ ਫਲ ਹਰ ਜਨ ਪਾਵੋ। ਨਾਨਕ ਸੁਣੋ ਜਨ ਭਾਈ, ਸੁਖ ਸੋਹਿਲੜਾ ਹਰ ਧਿਆਵੋ। ਵੀ ਮਾਲਕ ਆ ਰਿਹਾ, ਤੁਸੀਂ ਕਰਨਾ ਸੁਣ ਹਰ ਗੁਣ ਭੀਨੇ ਸਹਿ ਸੁਭਾਇ, ਉਹਦੇ ਗੁਣ ਸੁਣੋ। ਗੁਰਮਤਿ ਸਹਿਜੇ ਨਾਮ ਧਿਆਏ। ਜਿਨ ਕੋ ਧੁਰ ਲਿਖਿਆ ਤਿਨ ਗੁਰ ਮਿਲਿਆ, ਜਿਨ ਜਨਮ ਮਰਨ ਭਉ ਭਾਗਾ। ਜਿਨ੍ਹਾਂ ਨੂੰ ਮਾਲਕ ਲੈ ਕੇ ਭੇਜਦਾ ਨਾ, ਉਹਨਾਂ ਦਾ ਜਨਮ ਜਨਮ ਮੈਲ ਲਹਿੰਦੀ ਆ। ਅੰਦਰ ਅੰਦਰ ਦੁਰਮਤ ਦੂਜੀ ਖੋਈ, ਸੋ ਜਨ ਹਰ ਲਿਵ ਲਾਗਾ। ਜਾਂ ਲਿਵ ਲੱਗੀ ਨਾ, ਫਿਰ ਤ੍ਰੈ ਗੁਣ ਦੀ ਦੂਜਾ ਜਾਣੀ ਤ੍ਰੈ ਗੁਣ ਛੱਡ ਗਿਆ। ਖਸਮ ਛੋੜ ਦੂਜੇ ਲੱਗਾ, ਜਿੱਥੇ ਲੱਗੇ ਸੀ ਨਾ, ਡੁੱਬੇ ਦੇ ਪੰਜਾਹ ਡੁੱਬਿਆ ਸੀ, ਨਿਕਲਿਆ, ਮਾਲਕ ਨੇ ਬਾਂਹ ਫੜ ਕੇ ਕੱਢ ਲਿਆ। ਨਾਮਾ ਕਹੇ ਮੈਂ ਤਰ ਬਿਨ ਜਾਣੂ, ਬਾਂਹ ਦੇ ਬਾਂਹ ਦੇ ਵਿੱਚ। ਫਿਰ ਤਾਂ ਕਹਿੰਦਾ ਭਗਤ ਜਿਨ੍ਹਾਂ ਕੀ ਹਰ ਜੀਉ ਰਾਖੇ, ਜੁਗ ਜੁਗ ਰੱਖਦਾ ਆਇਆ, ਸੋ ਭਗਤ ਜੋ ਗੁਰਮੁਖ ਹੋਵੇ, ਹਉਮੈ ਸਭ ਜਲਾਇਆ। ਰਾਮ ਹਉਮੈ ਸ਼ਬਦ ਜਲਾਇਆ, ਮੇਰੇ ਹਰ ਭਾਇਆ, ਜਿਸ ਕੀ ਸਾਚੀ ਬਾਣੀ, ਸਾਚੀ ਭਗਤ ਕਰੇ ਦਿਨ ਰਾਤੀ, ਗੁਰਮੁਖ ਆਪ ਬਖਾਣੀ। ਫਿਰ ਉਹਦੀ ਜਿਹੜੀ ਜੋਤ ਨਾਲ ਜੋਤ ਮਿਲ ਗਈ, ਜੋਤੀ ਜੋਤ ਮਿਲਾਈ ਸੱਚ ਸਮਾਈ, ਸੱਚ ਨਾਮ ਪ੍ਰਗਾਸਾ। ਜਿਨੀ ਸੱਚ ਜਾਤਾ ਸੇ ਸੱਚੇ ਹੋਏ, ਅਨੰਦਨ ਸੱਚ ਧਿਆਇਨ। ਨਾਨਕ ਸੱਚ ਨਾਮ ਜਿਨ ਹਿਰਦੇ ਵਸਿਆ, ਨਾ ਵਿਛੜ ਦੁਖ ਪਾਇਨ, ਉਹਨਾਂ ਕਾ ਦੁੱਖ ਨਹੀਂ। ਇਸ ਤਰ੍ਹਾਂ ਗੁਣ ਪਿਆਰਿਓ, ਅਸੀਂ ਉਸ ਮਾਲਕ ਦਰ 'ਤੇ ਬੇਨਤੀਆਂ ਕਰੀਏ, ਮਾਲਕ ਕਿਰਪਾ ਕਰੇ, ਅਸੀਂ ਉਹਦੇ ਦਰ 'ਤੇ ਜਾ ਕੇ ਆਪਦੇ ਪਾਪਾਂ ਦੀ ਮੈਲ ਲਾਹ ਲਈਏ, ਲੋਕ ਸੁਖੀਏ ਤੇ ਲੋਕ ਸੇਲੇ ਕਰ ਲਈਏ। ਜਿਹੜਾ ਅੱਜ ਦਾ ਵਿਸ਼ਾ ਮਾਲਕ ਨੇ ਬਖਸ਼ ਕੀਤੀ ਆ, ਸਾਹਿਬ ਸੋ ਸਾਲਾਹੀਐ ਜਿਨ ਜਗਤ ਉਪਾਇਆ।
ਤੁਰਦੇ ਫਿਰਦੇ ਵਾਹਿਗੁਰੂ ਬਹੁਤ ਹੌਲੀ ਸਹਿਜ ਨਾਲ ਅੰਤਰਗਤ ਜਪੀ ਜਾਣਾ। ਨਹੀਂ ਤਾਂ ਫਿਰ ਜੇ ਨਹੀਂ ਜਪੋਗੇ ਤਾਂ ਮਾਲਕ ਕਹਿੰਦੇ ਆ, ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਏ ਪਰਾਇਆ ਦੇਸਾ, ਕਿਸ ਮੈਂ ਖੋਲੂੰ ਗਠੜੀ ਦੁਖੀ ਪਰਾਇਆ। ਜਿਹਨੇ ਖੋਲੋਗੇ ਗਠੜੀ ਦੁੱਖ ਹੀ ਦੁੱਖ ਦੱਸਣੇ। ਦੁਖੀ ਪਰਾਇਆ ਜਗਤ ਸਵਾਇਆ, ਕੌਣ ਜਾਣੇ ਬਿਧ ਮੇਰੀਆਂ। ਆਵਣ ਜਾਵਣੇ ਖੜੇ ਡਰਾਵਣੇ ਤੋਟ ਨਾ ਆਵੇ ਫੇਰੀਆਂ। ਕਹਿੰਦਾ ਉਹ ਫੇਰਾ ਲੱਗਦੇ ਨਾ ਜੰਮਣ ਮਰਨ ਦਾ। ਆਮ ਵਿਹੂਣੇ ਊਣੇ ਝੂਣੇ ਨਾ ਗੁਰ ਸ਼ਬਦ ਸੁਣਾਇਆ, ਮਨ ਪਰਦੇਸੀਆ ਜੇ ਤੀਏ ਸਭ ਦੇਸ ਪਰਾਇਆ। ਇਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਪਹਿਚਾਣੀਏ। ਅਸੀਂ ਮਾਲਕ ਦਰ 'ਤੇ ਬਖਸ਼ ਕੀਤੀ ਆ ਮਾਲਕ ਨੇ, ਅਸੀਂ ਐਸਾ ਸਰੋਂ ਪਾ ਲਈਏ। ਅੰਜਨ ਤੈਸਾ ਅੰਜੀਏ ਜੈਸਾ ਪਿਰ ਭਾਵੇ, ਸਮਝੇ ਸੂਝੇ ਜਾਣੀਏ ਜੋ ਆਪ ਜਣਾਵੇ। ਆਪ ਜਣਾਵੇ ਮਾਰਗ ਪਾਵੇ, ਆਪ ਮਨੁਆ ਲੇਵੇ। ਕਰਮ ਸਕਰਮ ਕਰਾਏ ਆਪੇ, ਕੀਮਤ ਕੌਣ ਅਪੇਵੇ। ਤੰਤ ਮੰਤ ਪਖੰਡ ਨ ਜਾਣਾ, ਰਾਮ ਹਿਰਦੇ ਮਨ ਮਾਨਿਆ। ਅੰਜਨ ਨਾਮ ਤਿਸੇ ਤੇ ਸੂਝੇ, ਔਰ ਸਬਦੀ ਸਾਜਣ। ਇਸ ਤਰ੍ਹਾਂ ਗੁਰੂ ਪਿਆਰੇ ਰਲ ਮਿਲ ਕੇ ਆਪਾਂ ਮਾਲਕ ਦਰ ਤੇ ਬੇਨਤੀ ਕਰੀਏ, ਮਾਲਕ ਸਾਡੀ ਕਿਰਪਾ ਕਰੇ, ਨਾਮ ਦੀ ਦਾਤ ਬਖਸ਼ੇ, ਲੋਕ ਸੁਖੀ ਤੇ ਭਲੋਕ ਸੇਲੇ ਕਰੇ। ਅੱਜ ਦਾ ਵਿਸ਼ਾ ਸੀ ਸਾਹਿਬ ਸੋ ਸਾਲਾਹੀਐ ਜਿਨ ਜਗਤ ਉਪਾਇਆ। ਹੁਣ ਤਾਂ ਅਸੀਂ ਪਾ ਸਕਦੇ ਹਾਂ ਜੇ ਤੁਰਦੇ ਫਿਰਦੇ ਬਹਿੰਦੇ ਉੱਠਦੇ ਮਾਲਕ ਦਾ ਬੇਨਤੀ ਕਰਾਂਗੇ, ਨਾਮ ਦੀ ਦਾਤ ਫੇਰ ਬਖਸ਼ ਕਰਦਾ। ਫੇਰ ਕਹਿੰਦੇ ਜਿੱਥੇ ਜਾਏ ਬਹੇ ਭਲਾ ਕਹੀਏ, ਚੋਲ ਅੰਮ੍ਰਿਤ ਪੀਜੇ, ਗੁਣਾ ਕਾ ਹੋਵੇ ਪਾਸੋਲਾ ਕੜ ਅਸਲੀ। ਕਹਿੰਦਾ ਉਹ ਗੁਣ ਜਾਣਦਾ ਹੋਵੇ। ਕਿਰਪਾ ਕਰੇ ਸਾਰੇ ਅਸੀਂ ਤੁਰਦੇ ਫਿਰਦੇ ਬਹਿੰਦੇ ਉੱਠਦੇ ਚੌਂਕੀਦਾਰ ਬਣ ਕੇ ਕੁਹਾ ਦਈਏ, ਲੋਕ ਸੁਖੀ ਭਲੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹ।